Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਚਿਪਸ ਖਾ ਲਓ ਸਵੇਰੇ ਸਵੇਰੇ। ਚਿਪਸ ਕੱਪ ਤਾਂ ਖਾਲੀ ਕਰਤਾ ਚਾਹ ਪੀ ਕੇ। ਚਿਪਸ ਬੱਚੇ ਨੇ ਖਾਣੇ ਹੋ ਤਾਂ ਆ ਜਾਓ। ਮੈਂ ਖਾਣ ਲੱਗੀ ਆ। ਤੇ ਬਸ ਚਿਪਸ ਖਾ ਕੇ ਫਿਰ ਰੋਟੀਆਂ ਬਣਾਉਣੀਆਂ, ਰੋਟੀਆਂ ਬਣਾ ਕੇ ਇਹਨਾਂ ਨੂੰ ਕੰਮ ਤੇ ਤੋਰਨਾ।
ਇਹ ਦੇਖੋ, ਇਹ ਦੇਖੋ, ਮੈਨੂੰ ਮਾਰਦੀ ਪਈ ਹੈ। ਤਿੰਨ ਚਾਰ ਵਾਰ ਮਾਰ ਚੁੱਕੀ ਹੈ ਸਵੇਰ ਦੀ।
ਮਾਰਿਆ ਕਿਹਨੇ ਪਹਿਲਾਂ? ਝੂਠ ਨਾ ਕਰ, ਝੂਠ ਨਾ ਕਰ, ਬੋਲਿਆ ਹੁਣ।
ਪਹਿਲਾਂ ਇਹਨੇ ਮਾਰਿਆ, ਪਹਿਲਾਂ ਇਹਨੇ ਮਾਰਿਆ।
ਮਾਰਿਆ ਕਿਹਨੇ?
ਆ ਦੇਖੋ ਹੁਣ ਵੀ।
ਮੈਂ ਕੋਈ ਮਾਰਨੀ ਨਹੀਂ ਹੈ।
ਹਾਂ, ਆ ਲਾ, ਆ ਦੇਖ ਲਿਆ।
ਤੁਸੀਂ ਵੀ ਮਾਰਦੇ ਹੋ, ਕੁਛ ਨਹੀਂ ਹੋਣਾ। ਆਹ ਤਾਂ ਦੇਖਦੇ ਨੇ।
ਇਹ ਦੇਖਿਓ, ਜਿਹੜੀ ਤੁਸੀਂ ਕਹਿੰਦੇ ਸ਼ਰੀਫ ਬਣਦੀ ਆ, ਇਹ ਦੇਖੋ ਮੇਰੇ ਉੱਪਰ ਜ਼ੁਲਮ,
ਇਹਨਾਂ ਨੇ ਪਤਾ ਮੇਰੀ ਚੁੱਟੀਆਂ ਪਕੜ ਕੇ ਨਾ ਐਸੇ ਐਸੇ ਕੀਆ ਇਹਨਾਂ ਨੇ ਮੇਰੇ।
ਮੇਰੇ ਉੱਪਰ ਜਿਹੜੇ ਜ਼ੁਲਮ ਹੋ ਰਹੇ ਨੇ, ਤੁਸੀਂ ਹੁਣ ਉਹਦੇ ਉੱਪਰ ਜਰਾ ਗੌਰ ਕਰਿਓ। ਇਹ ਦੇਖੋ,
ਤੂੰ ਨਾ ਜ਼ਿਆਦਾ ਵੀਡੀਓ ਮਤ ਬਣਾਓ, ਮੈਨੂੰ ਲੱਗਦੀ ਹੈ ਯਾਰ।
ਹਾਂ, ਇਹ ਦੇਖਿਓ, ਦੇਖ ਲਿਆ।
ਮੈਂ ਨਾ ਫੁਲਕੇ ਬਣਾਉਣ ਲੱਗੀ ਸੀ ਤੇ ਦਿਖਾਨੀ ਆ ਤੁਹਾਨੂੰ। ਆ ਸਾਡੀ ਰੋਟੀਆਂ ਮੈਂ ਬਣਾਈ ਆ ਤੇ ਇੱਕ ਤਵੇ ਤੇ ਵੀ ਪਈ ਆ। ਸਾ ਚਾਰ ਪੰਜ ਫੁਲਕੇ ਬਣਾਤੇ ਆ। ਆਲੂ ਦੀ ਸਬਜ਼ੀ ਵੀ ਤਵਾ ਚੜਿਆ ਵਾ ਤੇ ਆ ਆਟਾ ਪਿਆ ਤੇ ਫਟਾਫਟ ਮੈਂ ਫੁਲਕੇ ਬਣਾ।
ਕੀ ਕਰਦੀ ਵੀ ਹੈ? ਕਹਿੰਦੀ ਚਿਮਟੇ ਵਾਲਾ ਬਾਬਾ ਆਇਆ ਹੈ। ਕਿਹੜਾ ਚਿਮਟੇ ਵਾਲਾ ਬਾਬਾ ਆਇਆ? ਦਿਖਾਈ ਜਰਾ ਚਿਮਟੇ ਵਾਲਾ ਬਾਬਾ ਕਿਵੇਂ ਕਰਦਾ ਹੁੰਦਾ। ਇਹ ਪਾਗਲ ਹੀ ਹੈ।
ਏਦਾਂ ਏਦਾਂ ਕਰਦਾ ਫੁਲਕੇ।
ਐਡਾ ਕਰ ਲਾ ਕਿਆ ਸ਼ਾਮ ਦੇ ਹੈ। ਦੇਖੋ ਗਾਈ, ਟਟੀਰੀ ਦੇ ਬੱਚਾ ਹੈ ਇਹ, ਛੋਟੇ ਜਿਹੇ ਦੇਖੋ।
उसका बच्चा गिर गया।
ਗਾਇਸ, ਸ਼ਾਮ ਦੇ 7:30 ਹੋ ਚੁੱਕੇ ਨੇ। ਅੱਜ ਮੇਰੇ ਹਸਬੈਂਡ ਬਹੁਤ ਜ਼ਿਆਦਾ ਲੇਟ ਆਏ ਸੀ ਤਾਂ ਫੋਨ ਉਹ ਲੇਟ ਮੰਗ ਕੇ ਲੈ ਕੇ ਆਏ ਉੱਥੋਂ। ਮੈਂ ਤਾਂ ਹੁਣ ਫੋਨ ਮੰਗਣ ਜਾਂਦੇ ਨਹੀਂ, ਮੇਰੇ ਹਸਬੈਂਡ ਹੀ ਜਾਂਦੇ ਆ। ਤੇ ਸ਼ਾਮ ਦੇ 7:30 ਹੋ ਚੁੱਕੇ ਤੇ ਮੈਂ ਅੱਜ ਬਣਾਇਆ ਕਟਹਲ। ਕਟਹਲ ਬਣਾ ਕੇ ਨਾਲ ਚਾਹ ਰੱਖੀ ਆ, ਕਟਹਲ ਬਣਾਏ ਆ ਤੇ ਰੋਟੀ ਬਣਾਉਣੀ, ਆਟਾ ਗੁੰਨ ਕੇ ਰੱਖਤਾ। ਅੱਜ ਦੇਖ ਲਓ ਫਿਰ ਸਿਆਪਾ ਪਾਣੀ ਦਾ ਪੈ ਗਿਆ, ਅੱਜ ਫਿਰ ਪਾਣੀ ਨਹੀਂ ਆਇਆ। ਤੇ ਦੇਖਦੇ ਆ ਮੇਰੇ ਹਸਬੈਂਡ ਵਿਚਾਰੇ ਪਾਣੀ ਭਰਦੇ ਪਏ ਉੱਧਰ ਚਲਾ, ਮਤਲਬ ਬਾਲਟੀ 'ਚ ਉੱਧਰ ਮੋਟਰ ਚਲਾਈ ਆ ਮਕਾਨ ਮਾਲਕ ਦੀ। ਉਹਨਾਂ ਦਾ ਸਨਸੈਟ ਲੱਗਿਆ ਨਾ ਮੋਟਰ ਤੋਂ 24 ਘੰਟੇ ਚੱਲਦੀ ਆ। ਇੱਥੇ ਤਾਂ ਪਾਣੀ ਨਹੀਂ ਆਇਆ। ਤਾਂ ਸਾਡੇ ਬਾਹਰ ਦਾ ਦੇਖੋ ਸਵੇਰੇ ਸਵੇਰੇ ਕਿਹੋ ਜਿਹਾ ਹੈਗਾ। ਠੰਡਾ ਮੌਸਮ ਦਾ ਹੋ ਗਿਆ ਬਾਹਰ, ਵੈਸੇ ਠੀਕ ਠਾਕ ਹੀ ਹੋ ਗਿਆ ਠੰਡਾ ਜਿਹਾ। ਤੇ ਬਸ ਮੇਰੇ ਹਸਬੈਂਡ ਵਿਚਾਰੇ ਪਾਣੀ ਭਰ ਰਹੇ ਆ ਕੇ ਸਿੱਧੇ, ਥੱਕ ਗਏ ਸੀ ਕੰਮ ਤੋਂ ਆ ਕੇ, ਫਿਰ ਵੀ ਵਿਚਾਰੇ ਪਾਣੀ ਭਰ ਰਹੇ। ਚਲੋ ਕੋਈ ਗੱਲ ਨਹੀਂ, ਫਿਰ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇਵਾਂਗੇ ਆਰਾਮ ਨਾਲ। ਪਾਣੀ ਭਰ ਲਿਆ ਵਾ ਤਾਂ ਆ ਦੇਖੋ ਮੈਂ ਪਤੀਲਾ ਭਰ ਲਿਆ ਈ ਤੇ ਆਹ ਡੱਬਾ ਤੇ ਪਾਣੀ ਭਰ ਲਿਆ ਹੀ ਆ ਫਟਾਫਟ। ਫਿਰ ਮੇਰੇ ਹਸਬੈਂਡ ਨਹਾਉਣ ਗਏ, ਹੁਣ ਉਹਨਾਂ ਨੂੰ ਚਾਹ ਬਣਾ ਕੇ ਦੇਣੀ ਵਿਚਾਰਿਆਂ ਨੂੰ। ਚਾਹ ਚੂਹ ਬਣਾ ਕੇ, ਉਹ ਆਂਟੀ ਬੋਲਦੀ ਵੀ ਜਲਦੀ ਜਲਦੀ ਪਾਣੀ ਭਰ ਲਓ, ਨਹੀਂ ਤਾਂ ਮੋਟਰ ਬੰਦ ਕਰ ਦੇਣੀ ਆ ਮੈਂ। ਮੈਂ ਨਾ ਹੁਣ ਰੋਟੀ ਬਣਾਉਣ ਲੱਗੀ ਆ। ਦੇਖੋ ਆਹ ਰੋਟੀਆਂ ਪਈਆਂ ਤੇ ਰੋਟੀ ਸੇਕਣ ਲੱਗੀ ਆ।
ਅੱਛਾ,
ਤੇ ਮੇਰੇ ਹਸਬੈਂਡ ਨਹਾ ਕੇ ਆਏ, ਇਹਨਾਂ ਨੂੰ ਚਾਹ ਗਰਮ ਕਰਕੇ ਦੇਣੀ। ਚਾਹ ਰੱਖੀ ਵੀ ਬਣਾਈ ਨਹੀਂ ਤੇ ਚਾਹ ਗਰਮ ਕਰਕੇ ਆਹ ਦੇਖੋ ਕਟਹਲ ਦੀ ਸਬਜ਼ੀ ਬਣਾ ਕੇ ਖਾਵਾਂ।
ਕਾਹਦੀ ਸਬਜ਼ੀ ਬਣਾਈ ਅੱਜ?
ਕਟਹਲ।
ਤੂੰ ਤਾਂ ਟਿੰਡੇ ਕਹਿ ਰਹੀ ਸੀ।
ਡੈਡੀ ਕਹਿੰਦੇ ਸੀ ਟਿੰਡੇ ਮਿਲੇ ਨਹੀਂ ਤੇ ਫਿਰ ਮੈਂ ਕਟਹਲ ਬਣਾਈ ਹੈ।
ਦੇਖੋ, ਹਾਂ।
ਸਬਜ਼ੀ ਬਣਾਈ ਹੈ ਤੇ ਆ ਫੁਲਕੇ ਲਾ ਰਹੀ ਹਾਂ। ਫਟਾਫਟ ਰੋਟੀ ਬਣਾ ਕੇ ਫਿਰ ਨਹਾਉਣ ਵਾਸਤੇ ਜਾਣਾ, ਭਾਂਡੇ ਧੋ ਕੇ ਨਹਾਉਣ ਵਾਸਤੇ ਜਾਣਾ। ਪਾਣੀ ਆਇਆ ਨਹੀਂ ਨਾ, ਦੱਸਿਆ ਸੀ ਤੁਹਾਨੂੰ। ਤੇ ਪਾਣੀ ਪੂਣੀ ਵਰਤ ਲੈਂਦੇ ਆ ਉੱਥੇ ਸਾਰੇ।
ਅੱਜ ਉਹ ਚੱਲ ਨਾਲ ਦੇ ਨੇ ਸਮਰਸੀਬਲ ਚਲਵਾਇਆ ਤੇ ਇੱਕ ਟੱਬ ਭਰ ਲਿਆ।
ਨਾਲ ਦਿਆਂ ਨੇ ਨਹੀਂ, ਮਕਾਨ ਮਾਲਿਕ ਦਾ।
ਆਹੋ, ਤੇ ਇਹਨੂੰ ਕਿਹਾ ਕਿ ਮੈਂ ਫਟਾਫਟ ਫਟਾਫਟ ਕੰਮ ਨਿਬੇੜ ਕੇ ਤੇ ਫਟਾਫਟ ਨਹਾਉਣ ਚੱਲ ਜਾ ਆਪਣਾ, ਔਰ ਬਾਅਦ 'ਚ ਇੱਥੇ ਸਿਆਪਾ ਹੀ ਹੋ ਜਾਏ।
ਬਸ ਰੋਟੀ ਬਣਾ ਕੇ ਮੈਂ ਜਾ ਰਹੀ ਹਾਂ ਨਹਾਉਣ ਵਾਸਤੇ। ਨਹਾ ਤੋਂ ਗਾਇਸ, ਮੈਂ ਦੇਖੋ ਕਪੂਰ ਲਾਉਣ ਲੱਗੀ ਸੀ, ਕਪੂਰ ਤੇ ਜੋਤ, ਕਿਉਂਕਿ ਅੱਜ ਮੈਂ ਲੇਟ ਹੋ ਗਈ ਹਾਂ ਤੇ ਨਾ 8:30 ਹੋ ਗਏ ਆ, 8:30 ਹੋ ਗਏ ਆ। ਦੇਖੋ, ਅੱਜ ਮੇਰੇ ਹਸਬੰਡ ਲੇਟ ਆਏ ਸੀ, ਦੱਸਿਆ ਸੀ ਤੁਹਾਨੂੰ 7:30 ਵਜੇ ਆਏ ਸੀ। ਤੇ ਆ ਦੇਖੋ, ਮੈਂ ਕਪੂਰ ਲਾਉਣ ਲੱਗੀ ਹਾਂ। ਆ ਸਵੇਰੇ ਜੋਤ ਲਾਈ ਸੀ ਉਹਦਾ ਸਾਰਾ।
ਤੇ ਇੱਕ ਸਾਨੂੰ ਪੁੱਛਦੇ ਸੀਗੇ ਆਪਣਾ ਮੰਦਿਰ ਦਿਖਾਓ, ਕਈਆਂ ਨੇ ਮੰਦਿਰ ਦੀ ਤਾਰੀਫ ਕੀਤੀ ਸੀਗੀ। ਆਹ ਮੰਦਿਰ ਦੇਖ ਲਓ ਅੱਜ ਤੁਸੀਂ ਸਾਡਾ।
ਛੋਟਾ ਜਿਹਾ ਮੰਦਿਰ ਹੈ ਸਾਡਾ।
ਜ਼ਿਆਦਾ ਵੱਡਾ ਨਹੀਂ ਹੈਗਾ, ਬਟ ਇਹ ਹੈ ਕਿ ਚਲੋ ਜਿੰਨਾ ਵੀ ਹੈ ਪਰ ਠੀਕ ਆ। ਆਹ ਸਾਡਾ ਮੰਦਿਰ ਆ ਜੀ, ਇੰਨਾ ਕੀ ਹੈ ਜੀ ਸਾਡਾ ਮੰਦਿਰ।
ਛੋਟਾ ਜਿਹਾ ਹੈਗਾ ਸਾਡਾ।
ਛੋਟੂ ਜਿਹਾ ਮੰਦਿਰ ਆ।
ਸੋਹਣਾ ਲੱਗੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿਹੋ ਜਿਹਾ ਤੁਹਾਨੂੰ ਮੇਰਾ ਮੰਦਿਰ ਲੱਗਿਆ ਵਾ।
ਕਮੈਂਟ ਕਰਕੇ ਜ਼ਰੂਰ ਦੱਸੋ ਸਾਡਾ ਮੰਦਿਰ ਕਿਹੋ ਜਿਹਾ ਲੱਗਿਆ।
ਕਿਉਂਕਿ ਦੇਖੋ, ਤੁਸੀਂ ਕਹਿੰਦੇ ਹੋ ਨਾ ਟੁੱਟਾ ਫੁੱਟਾ ਜਿਹਾ ਮੰਦਿਰ ਆ, ਪਰ ਕੀ ਕਰੀਏ।
ਪਰ ਕੀ ਕਰੀਏ, ਪਰ ਇਹ ਜੋਤੀ ਦੀ ਇੱਕ ਚੀਜ਼ ਹੈਗੀ, ਦੇਖੋ ਜੀ, ਇਹ ਜਦ ਤੱਕ ਜੋਤ ਨਹੀਂ ਲਾਊਗੀ ਨਾ, ਇਹ ਤਦ ਤੱਕ ਰੋਟੀ ਨਹੀਂ ਖਾਂਦੀ। ਇਹ ਦੇਖੋ, ਸ਼ਾਮ ਨੂੰ ਵੀ ਹੁਣ ਨਹਾ ਧੋ ਕੇ ਆਈ ਆ, ਇਹਨੇ ਪਹਿਲਾਂ ਜੋਤ ਲਾਣੀ ਆ, ਉਸ ਤੋਂ ਬਾਅਦ ਇਹਨੇ ਰੋਟੀ ਖਾਣੀ ਹੈ।
ਤੇ ਹੁਣ ਨਾ ਮੈਂ ਜੋਤ ਲਾਉਣ ਲੱਗੀ ਆ। ਜੋਤ ਲਾ ਕੇ ਫਿਰ ਆਪਾਂ ਰੋਟੀ ਖਾਵਾਂਗੇ।
ਪਰ ਇੱਕ ਚੀਜ਼ ਹੈ ਕਿ ਜੋਤ ਲਾਏ ਬਿਨਾਂ ਰੋਟੀ ਨਹੀਂ ਖਾਂਦੀ ਹੈ। ਦੇਖੋ ਗਾਈਜ਼, ਇਹਨੇ ਜੋਤ ਲਾਤੀ ਹੈ। ਆਹ ਦੇਖੋ, ਦਿਖ ਰਹੀ ਹੋਣੀ ਹੈ। ਆਹ ਜੋਤ ਲਾਤੀ ਇਹਨੇ। ਇਹਦੀ ਇਹੀ ਚੀਜ਼ ਬਹੁਤ ਚੰਗੀ ਲੱਗਦੀ ਕਿ ਜੋਤ ਲਾਏ ਬਿਨਾਂ ਇਹ ਕਰਦੀ ਨਹੀਂ ਕੁਛ ਵੀ।
ਇੰਨਾ ਵੀ ਨਹੀਂ ਚਾਹੀਦਾ।
ਹੁਣ ਇਹ ਆਰਤੀ ਕਰ ਰਹੀ ਹੈ, ਦੇਖੋ ਆਰਤੀ, ਇਹ ਆਰਤੀ ਇੱਦਾਂ ਹੀ ਕਰਦੀ ਹੁੰਦੀ ਹੈ। ਆਹ ਲਓ ਜੀ, ਆਹ ਮੈਂ ਵੀ ਲੈ ਲਈ।
ਆ ਤੁਸੀਂ ਵੀ ਲੈ ਲਓ ਤੁਸੀਂ।
ਆਹ ਲਓ ਜੀ, ਤੁਸੀਂ ਵੀ ਲੈ ਲਓ, ਜੋਤ ਦੇ ਦਰਸ਼ਨ ਕਰ ਲਓ। ਜੈ ਮਾਤਾ ਦੀ ਜ਼ਰੂਰ ਲਿਖ ਦਿਓ ਕਮੈਂਟ 'ਚ ਸਾਡੇ ਲਈ।
ਡੈਡੀ।
ਹੁਣ ਡੈਡੀ ਆਣਗੇ, ਦੇਖਿਓ ਡੈਡੀ ਤੁਹਾਨੂੰ ਦਿਖਾਨਾ। ਡੈਡੀ ਨਾ ਵੀਡੀਓ ਨਹੀਂ ਬਣਵਾਉਂਦੇ ਹੈਗੇ, ਚੋਰੀ ਹੀ ਬਣਾਊਂਗਾ, ਦੇਖਿਓ। ਲਓ ਜੀ, ਆ ਗਏ, ਆ ਗਏ। ਓਏ, ਉਹ ਚਲੇ ਗਏ, ਦੇਖੋ, ਦੇਖਿਆ, ਡੈਡੀ ਜਲਦੀ ਵੀਡੀਓ ਨਹੀਂ ਬਣਵਾਉਂਦੇ ਹੈਗੇ, ਪਰ ਇਹ ਹੈ ਕਿ ਚਲੋ ਚੋਰੀ ਛਿਪੇ ਬਣਾ ਦਈਦੀ ਅਸੀਂ।
ਤੇ ਮੈਂ ਜੋਤ ਲਾਤੀ ਆ, ਕਪੂਰ ਵੀ ਲਾਤਾ ਤੇ ਧੂਪ ਬੱਤੀ ਵੀ ਲਾਤੀ ਆ ਤੇ ਹੁਣ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਵਾ। ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਪਲੀਜ਼ ਮੇਰੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ।
ਤੁਹਾਨੂੰ ਮਾਤਾ ਰਾਣੀ ਦੀ ਸਹੁੰ ਲੱਗੇ।
ਮਾਤਾ ਰਾਣੀ ਦੀ ਕਸਮ ਹੈ, ਤੁਸੀਂ ਜਲਦੀ ਜਲਦੀ ਕਰ ਦਿਓ ਬਹੁਤ ਜ਼ਿਆਦਾ। ਤੇ ਆਪਾਂ ਰੋਟੀ ਖਾਣ ਲੱਗੇ ਸੀ।
ਕਿਉਂਕਿ ਅੱਜ ਬਹੁਤ ਜ਼ਿਆਦਾ ਲੇਟ ਹੋ ਗਏ।
ਹਾਂ, ਲੇਟ ਹੋ ਗਿਆ। ਅੱਜ ਮੇਰੇ ਹਸਬੰਡ ਕੰਮ ਤੋਂ ਲੇਟ ਆਏ ਸੀ, ਮੈਂ ਛੁੱਟੀ ਦਿੱਤੀ ਨਹੀਂ ਸੀ ਜਲਦੀ, ਤਾਂ ਲੇਟ ਆਏ ਸੀ। ਤੇ ਓਕੇ, ਬਾਏ।